ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਸਿੱਖੀ ਸਰੂਪ ਦੇ ਵਿੱਚ ਵਾਪਸ ਆਉਣ, ਅੰਮ੍ਰਿਤ ਛਕਣ, ਤੇ ਵੀਡੀਓ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਤੇ ਸਰਕਾਰਾਂ ਤੱਕ ਪਹੁੰਚਾ ਦਿਓ। ਤੇ ਮੈਂ ਆਈਡੀਆ ਦੱਸਣ ਲੱਗਾ ਵਾਂ ਵੀ ਆਪਣੇ ਆਪ ਨੂੰ, ਆਪਣੇ ਪੰਜਾਬ ਨੂੰ ਸਿੱਖੀ ਵੱਲ ਕਿਵੇਂ ਜੋੜਨਾ, ਕਿਉਂਕਿ ਸਾਡਾ ਪੰਜਾਬ ਯਾਰ ਸਭ ਤੋਂ ਪਹਿਲਾਂ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਮੁੰਡੇ ਅੱਜ ਨਸ਼ਿਆਂ 'ਚ ਵੜ ਗਏ, ਕੋਈ ਹੈ ਕੋਈ ਸਿੱਖੀ ਸਰੂਪ ਦੇ ਵਿੱਚ? ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ, ਆਹ ਵੀਡੀਓ ਧਿਆਨ ਨਾਲ ਸੁਣਿਓ, ਮੈਂ ਇਹਦੇ ਵਿੱਚ ਕੁਝ ਆਈਡੀਆ ਦੇਣਾ ਚਾਹੁੰਦਾ ਸਰਕਾਰ ਨੂੰ ਵੀ ਆਹ ਚੀਜ਼ ਕਰ, ਤੇ ਜੇ ਨਾ ਸਾਡੇ ਮੁੰਡੇ ਕੁੜੀਆਂ ਸਿੱਖੀ ਸਰੂਪ ਦੇ ਵਿੱਚ ਆਉਣਗੇ, ਜੋ ਮਰਜ਼ੀ ਸਜ਼ਾ ਦੇ ਦਿਓ। ਸੁਣਿਓ ਸਾਰੇ, ਸਾਡੇ ਪੰਜਾਬ ਦੇ ਵਿੱਚ ਵੈਕੰਸੀਆਂ ਨਿਕਲਦੀਆਂ, ਕਿਸੇ ਵੀ ਚੀਜ਼ ਦੀ ਵੈਕੰਸੀ ਨਿਕਲਦੀ, ਚਪੜਾਸੀ ਤੋਂ ਲੈ ਕੇ ਅਫਸਰ ਤੱਕ ਦੀ, ਠੀਕ ਹੈ ਜੀ। ਪੰਜਾਬ 'ਚ ਨਿਕਲੀਆਂ ਵੈਕੰਸੀਆਂ, ਪੁਲਿਸ ਹੋ ਗਈ ਸਭ ਤੋਂ ਪਹਿਲਾਂ, ਜੇ ਆਪਾਂ ਫੋਰ ਐਗਜ਼ਾਮਪਲ ਕਹਾਂ ਵੀ ਪੁਲਿਸ ਦੀ ਭਰਤੀ ਨਿਕਲੀ ਹੈ ਜੀ, ਗ੍ਰੈਜੂਏਸ਼ਨ ਜਾਂ ਪਲੱਸ 2 ਹੁੰਦੀ ਆ ਨਾ ਵੀ ਸਿਪਾਹੀ ਲਈ, ਠੀਕ ਆ। ਕੀ ਕਰਨਾ ਵਾ? ਕੁਝ ਨਹੀਂ ਕਰਨਾ, ਭਰਤੀ ਕੱਢ ਦਿਓ, ਪਰ ਥੱਲੇ ਇੱਕ ਲਾਈਨ ਲਿਖ ਦਿਓ, ਜਿਹੜਾ ਨੌਜਵਾਨ ਮੁੰਡਾ 12 ਪੜ੍ਹਿਆ ਵਾ, ਇੰਨੇ ਪਰਸੈਂਟ ਨੰਬਰ ਆ ਉਹਦੇ, ਤੇ ਜੇ ਉਹਨੇ ਅੰਮ੍ਰਿਤ ਛਕਿਆ ਵਾ ਤੇ ਉਸ ਨੂੰ ਆਹ ਚੀਜ਼ ਦੇ ਵਿੱਚ ਇੰਨੇ ਛੋਟ ਦਿੱਤੀ ਜਾਵੇਗੀ। ਲਿਖਤੀ ਟੈਸਟ ਦੇ ਵਿੱਚ ਜੇ 80 ਵਾਲਾ ਪਾਸ ਆ, ਜਿਹਨੇ ਅੰਮ੍ਰਿਤ ਛਕਿਆ ਉਹਨੂੰ 75 ਵਾਲਾ ਉਹਦਾ ਪਾਸ। ਯਾਰ ਇੱਦਾਂ ਕਰੋ, ਜੇ ਅੱਜ ਇਹ ਚੀਜ਼ ਕਰੋਗੇ ਨਾ, ਸ਼ਾਇਦ ਅੱਜ ਮੈਂ ਵੀ ਅੰਮ੍ਰਿਤ ਛਕਿਆ ਹੁੰਦਾ, ਮੈਂ ਵੀ ਸਿੱਖੀ ਸਰੂਪ 'ਚ ਹੁੰਦਾ ਵੀ ਯਾਰ ਨਹੀਂ, ਮੈਨੂੰ ਸਰਕਾਰੀ ਨੌਕਰੀ ਮਿਲਦੀ ਹੈ। ਸਰਕਾਰੀ ਨੌਕਰੀ ਲੋਕੀ ਰੋਂਦੇ ਆ, ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ ਤਾਂ ਲੋਕੀ ਬਾਹਰ ਜਾਂਦੇ ਆ। ਹਰ ਇੱਕ ਚੀਜ਼, ਹਰ ਇੱਕ ਫੀਲਡ ਦੇ ਵਿੱਚ ਕੋਈ ਟੀਚਰ ਲੱਗਦਾ ਵਾ, ਪਟਵਾਰੀ ਲੱਗਦਾ ਵਾ, SDM ਦੀ ਭਰਤੀ ਹੁੰਦੀ ਆ, ਕੋਈ ਆਂਗਣਵਾੜੀ, ਯੇ ਉਹ, ਪੰਜਾਬ 'ਚ ਕੋਈ ਵੀ ਭਰਤੀ ਨਿਕਲਦੀ ਹੈ, ਥੱਲੇ ਲਿਖੋ, ਜੋ ਬੱਚਾ ਸਿੱਖੀ ਸਰੂਪ ਦੇ ਵਿੱਚ ਹੋਏਗਾ ਉਹਨੂੰ ਹਰ ਇੱਕ ਤਰੀਕੇ ਦੀ ਛੋਟ ਦਿੱਤੀ ਜਾਵੇਗੀ। ਇਹਦੇ ਨਾਲ ਨਾਲ ਜੇ ਸਾਡੇ ਮੁੰਡੇ ਕੁੜੀਆਂ, ਉਹਨਾਂ ਨੂੰ ਇਹ ਪਤਾ ਲੱਗੂਗਾ ਵੀ ਜੇ ਮੈਂ ਅੱਜ ਅੰਮ੍ਰਿਤ ਛਕਦਾ ਵਾਂ, ਮੈਂ ਆਪਣਾ ਸਿੱਖੀ ਸਰੂਪ ਦੇ ਵਿੱਚ ਆਉਂਦਾ ਵਾਂ ਤੇ ਮੈਨੂੰ ਗੌਰਮੈਂਟ ਜੌਬ ਮਿਲ ਜਾਣੀ ਆ, ਭਾਜੀ ਲਾਲਚ ਨਾ ਸਹੀ, ਉਹ ਆਪਣੇ ਸਿੱਖੀ ਸਰੂਪ ਦੇ ਵਿੱਚ ਜ਼ਰੂਰ ਆਉਣਗੇ। ਸ਼ਾਇਦ ਮੈਂ ਵੀ ਉਹਨਾਂ 'ਚ ਇੱਕ ਹੁੰਦਾ। ਇਹ ਕੀ ਕਰਦੀਆਂ ਸਰਕਾਰਾਂ, ਇਹਨਾਂ ਦੇ ਦਿਮਾਗ ਕਿੱਥੇ ਆ, ਕਿੱਥੇ ਵੜੇ ਇਹ ਚੀਜ਼ਾਂ? ਇਹ ਸਰਕਾਰਾਂ ਦਾ ਇਹ ਰੋਲ ਆ, ਕਿਉਂਕਿ ਜੇ ਮੈਂ ਨੌਕਰੀਆਂ ਕੱਢਦਾ ਹੁੰਦਾ ਯਾਰ, ਸਰਕਾਰ ਨੂੰ ਇਹ ਕੰਮ ਕਰਨਾ, ਇਹਦੇ ਦੋ ਫਾਇਦੇ ਵੀ ਆ। ਇੱਕ ਤੇ ਸਾਡੇ ਮੁੰਡੇ ਕੁੜੀਆਂ ਨੌਜਵਾਨ ਜਿਹੜੇ ਸਿੱਖੀ ਸਰੂਪ 'ਚ ਆਉਣਗੇ, ਅੰਮ੍ਰਿਤ ਛਕਣਗੇ, ਠੀਕ ਆ, ਤੇ ਨਸ਼ਾ ਬੰਦ ਹੋਊਗਾ, ਨਸ਼ੇ ਤੋਂ ਪਰਹੇਜ਼ ਹੋਊਗਾ। ਸਾਡੇ ਮੁੰਡੇ ਕੁੜੀਆਂ ਨੌਜਵਾਨ ਜਦੋਂ ਅੰਮ੍ਰਿਤ ਛਕ ਲਿਆ, ਕਿੱਥੋਂ ਨਸ਼ਾ ਕਰਨਗੇ ਫਿਰ ਉਹ? ਇਹਨਾਂ ਦੇ ਡੋਪ ਟੈਸਟ ਹੋ, ਰੂਲ ਰੈਗੂਲੇਸ਼ਨ ਉਹ ਰਹਿਣ ਦਿਓ ਵੀ ਜੇ ਤੁਸੀਂ ਜੌਬ ਕਰ ਰਹੇ ਹੋ, ਜਦੋਂ ਤੱਕ ਜੌਬ ਹੈ ਉਦੋਂ ਤੱਕ ਤੁਸੀਂ ਅੰਮ੍ਰਿਤ ਭੰਗ ਕਰਨਾ ਨਹੀਂ। ਹੁਣ ਹਰ ਇੱਕ ਜੌਬ ਜਿਹੜੀ ਆ ਉਹ 15, 20, 25, 30 ਸਾਲ ਦੀ ਏਡੀ ਲੌਂਗ ਚੱਲਦੀ ਹੈ ਜੌਬ, ਭਾਵੇਂ ਕੋਈ ਵੀ ਹੋਵੇ। ਤੇ ਉਦੋਂ ਤੱਕ ਬੰਦਾ ਜੇ ਲਾਲਚ ਨੂੰ ਵੀ ਲੱਗਾ ਨਾ, ਲਾਲਚ ਨੂੰ ਵੀ ਲੱਗਾ ਅੰਮ੍ਰਿਤ ਛਕ ਕੇ, ਤੇ ਉਹ 30, 35 ਸਾਲ ਦੇ ਵਿੱਚ ਗੁਰੂ ਨਾਲ ਜੁੜ ਹੀ ਜਾਊਗਾ। ਸੋ ਜੇ ਇਹ ਤੁਹਾਨੂੰ ਚੀਜ਼ ਵਧੀਆ ਲੱਗੀ ਆ, ਇਹ ਮੇਰਾ ਪੁਆਇੰਟ ਆਫ View ਆ, ਇਹ ਜ਼ਰੂਰ ਸਰਕਾਰ ਤੱਕ ਪਹੁੰਚਾਓ ਗੱਲ ਵੀ ਆਹ ਚੀਜ਼ਾਂ ਜ਼ਰੂਰ ਲਿਖੋ। ਇਹ ਪੰਜਾਬ ਆ, ਪੰਜਾਬ ਕੋਈ ਬਾਹਰੋਂ ਟੂਰਿਸਟ ਆਉਂਦਾ ਵਾ, ਕੋਈ ਬਾਹਰੋਂ ਆਉਂਦਾ ਵਾ, ਉਹ ਜਦੋਂ ਪੰਜਾਬ ਦੇ ਵਿੱਚ ਆਵੇ ਤੇ ਅੱਗੇ ਵੇਖੇ ਵੀ ਯਾਰ ਪੰਜਾਬ ਪੁਲਿਸ ਦੇ ਮੁੰਡੇ ਆ ਅੰਮ੍ਰਿਤ ਛਕਿਆ ਵਾ, ਐਡੇ ਐਡੇ ਦਾੜ੍ਹੇ ਆ, ਕਿੱਡੇ ਸੋਹਣੇ ਲੱਗਣਗੇ ਪੱਗ ਦੀ ਜਗ੍ਹਾ ਜੇ ਦਮਾਲਾ ਉਹ ਗੋਲ ਬੰਨ੍ਹਿਆ ਹੋਵੇ, ਯੂਨੀਫਾਰਮ ਪਾਈ ਹੋਵੇ। ਉਹਨਾਂ ਥਾਂ ਥਾਂ 'ਤੇ ਜੇ ਬੈਂਕ 'ਚ ਜਾਣ ਮੁੰਡੇ, ਬੈਂਕਾਂ ਦੇ ਟੈਸਟ ਪਾਸ ਕਰਦੇ ਆ, ਉਹ ਸਕੂਲਾਂ 'ਚ ਜਾਣ ਸਾਡੇ ਟੀਚਰ, ਜਾਂ ਕਿਤੇ ਵੀ ਅਦਾਰੇ 'ਚ ਜਾਣ, ਹਸਪਤਾਲਾਂ 'ਚ ਜਾਣ, ਸਰਕਾਰੀ ਜਿੱਥੇ ਵੀ ਸਰਕਾਰੀ ਮੁਲਾਜ਼ਮ ਜਿਨ੍ਹਾਂ ਦੇ ਨਾਂ ਦੇ ਪਿੱਛੇ ਸਿੰਘ ਲੱਗਦਾ, ਉਹ ਸਾਰੇ ਅੰਮ੍ਰਿਤਧਾਰੀ ਹੋਣ ਤੇ ਕਿੱਡੀ ਵਧੀਆ ਇੱਕ ਚੀਜ਼, ਪੋਜ਼ੀਟਿਵ ਚੀਜ਼ ਮਿਲੂਗੀ ਵੀ ਯਾਰ ਅਸੀਂ ਵਰਲਡ ਦੇ ਵਿੱਚ ਨਾਂ ਆਊਗਾ ਵੀ ਯਾਰ ਜੇ ਤੁਸੀਂ ਪੰਜਾਬ 'ਚ ਦੇਖੋ ਜਾ ਕੇ, ਪੰਜਾਬੀ ਨੌਜਵਾਨ ਦੇਖੋ ਹਰ ਇੱਕ ਸਿੱਖੀ ਸਰੂਪ ਦੇ ਵਿੱਚ, ਜਿੰਨੇ ਵੀ ਗੌਰਮੈਂਟ ਇੰਪਲਾਈ ਆ, ਕਿੰਨੇ ਗੌਰਮੈਂਟ ਇੰਪਲਾਈ ਯਾਰ ਸਾਡੇ। ਸੋ ਪਲੀਜ਼ ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਜੇ ਤੁਹਾਨੂੰ ਵਧੀਆ ਲੱਗੀ। ਇਹ ਮੇਰਾ ਪੁਆਇੰਟ ਆਫ View ਆ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜੇ ਇਸ ਤਰ੍ਹਾਂ ਹੋ ਜੇ ਤੇ ਥੋੜ੍ਹੇ ਕੁ ਦਿਨਾਂ, ਥੋੜ੍ਹੇ ਕੁ ਚਿਰ ਦੇ ਵਿੱਚ ਹੀ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖੀ ਸਰੂਪ ਦੇ ਵਿੱਚ ਆ ਜਾਣਗੇ। ਲਾਲਚ ਨੂੰ ਹੀ ਸਹੀ, ਪਰ ਆਉਣਗੇ ਜ਼ਰੂਰ। ਤੇ ਹਾਂ, ਜੇ ਕਈਆਂ ਦੇ ਸਵਾਲ ਹੋਣਗੇ ਨਾ ਵੀ ਬਾਅਦ 'ਚ ਨਸ਼ੇ ਕਰਨ ਲੱਗ ਗਏ, ਬਾਅਦ 'ਚ ਉਹਨਾਂ ਭੰਗ ਕਰਤਾ। ਵੇਖੋ, ਜੇ ਇੱਕ ਨੌਜਵਾਨ ਮੁੰਡਾ ਭਰਤੀ ਹੁੰਦਾ ਵਾ 18, 19, 20, 25 ਸਾਲ ਦੀ ਏਜ ਦੇ ਵਿੱਚ ਮੰਨ ਲਓ ਭਰਤੀ ਹੋ ਗਿਆ ਕਿਸੇ ਵੀ ਮਹਿਕਮੇ ਦੇ ਵਿੱਚ, 58 ਸਾਲ ਤੱਕ ਉਹਦੀ ਹੈ ਨਾ ਹੁੰਦੀ ਹੈ ਵੀ ਰਿਟਾਇਰਮੈਂਟ, ਤੇ ਯਾਰ ਉਹ 30 ਸਾਲ ਸਿੱਖੀ ਸਰੂਪ ਦੇ ਵਿੱਚ ਰਿਹਾ ਉਹ, ਤੇ ਉਦੋਂ ਤੱਕ ਬੰਦੇ ਦਾ ਉਹ ਹੀ ਮਨ ਉਹ ਪਰਮਾਤਮਾ ਦੇ ਨਾਲ ਜੁੜ ਜਾਣਾ। ਜਦੋਂ ਕਿਉਂਕਿ ਬਾਣਾ ਪਾ ਲਿਆ ਅਸੀਂ, ਇਹ ਨਸ਼ੇ ਤੋਂ ਰਹਿਤ ਹੋ ਗਏ ਹੈ ਨਾ, ਬਾਣੀ ਦੇ ਨਾਲ ਜੁੜ ਗਏ, ਇਮਾਨਦਾਰੀ ਦੇ ਨਾਲ ਅਸੀਂ ਨੌਕਰੀਆਂ ਕਰਾਂਗੇ ਆਪਣੀਆਂ, ਤੇ ਕਿੰਨਾ ਪੋਜ਼ੀਟਿਵ ਯਾਰ ਵਾਈਬਸ ਆਉਣਗੀਆਂ ਪੰਜਾਬ ਦੇ ਵਿੱਚੋਂ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਜਰੂਰ ਸ਼ੇਅਰ ਕਰਿਓ ਜੀ, ਇਹ ਮੇਰਾ ਪੁਆਇੰਟ ਆਫ View ਸੀ ਤੇ ਮੈਨੂੰ ਲੱਗਦਾ ਇੱਦਾਂ ਹੋਣਾ ਵੀ ਚਾਹੀਦਾ ਹੈ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ ਤੇ ਮੈਨੂੰ ਜਰੂਰ ਫੋਲੋ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।